ਹਰੇ ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਅੱਜ ਆਪਣੇ ਸਰਕਾਰੀ ਹਾਈ ਸਕੂਲ ਦੇ ਬੱਚੇ ਦਬੜੀਖਾਨੇ ਪਿੰਡ ਦੇ ਮੁੰਡੇ ਖੇਡ ਕੇ ਆਏ ਆ ਕਬੱਡੀ ਸਰਕਲ ਸਟਾਈਲ ਸਕੂਲੀ ਮੈਚ ਜਿਹੜੇ ਹੋ ਰਹੇ ਆ ਤੇ ਬਹੁਤ ਵਧੀਆ ਮੁੰਡਿਆਂ ਨੇ ਪ੍ਰਦਰਸ਼ਨ ਕੀਤਾ, ਜਿੱਤ ਗਏ ਆ। ਇਹ ਮੁੰਡੇ ਜਿੱਤੇ ਆ ਜੀ ਜ਼ੋਨ ਬਰਗਾੜੀ ਤੋਂ ਤੇ ਟੀਮਾਂ ਦੇ ਨਾਲ ਜਿਹੜੀਆਂ ਦੇ ਨਾਲ ਮੁਕਾਬਲੇ ਹੋਏ ਆਪਾਂ ਉਹ ਵੀ ਪੁੱਛਾਂਗੇ। ਤੇ ਸਾਡੇ ਨਾਲ ਮਾਸਟਰ ਮਾਸਟਰ ਮੋਹਿਤ ਜੀ, ਆਓ ਜੀ ਸਰ ਤੁਸੀਂ ਵੀ ਨਾਲ ਆ ਜਾਓ। ਤੇ ਸਾਡੇ ਦਬੜੀਖਾਨੇ ਪਿੰਡ ਦੇ ਮਾਸਟਰ ਜੀ ਸਰਬਜੀਤ ਜੀ ਤੇ ਸਾਡੇ ਚੇਅਰਮੈਨ ਸਾਹਿਬ ਸਕੂਲ ਦੇ। ਸੋ ਬਹੁਤ ਬਹੁਤ ਮੁਬਾਰਕਾਂ ਜੀ ਮੋਹਿਤ ਜੀ, ਤੁਹਾਡੀ ਟੀਮ ਜਿੱਤੀ ਆ ਤੇ ਕੀ ਕਹਿਣਾ ਚਾਹੁੰਦੇ ਆ ਫਿਰ ਅੱਜ?
ਤੁਹਾਨੂੰ ਬਹੁਤ ਬੱਚਿਆਂ ਨੇ ਬਹੁਤ ਵਧੀਆ ਖੇਡੇ।
ਹਾਂਜੀ।
ਇਹਨਾਂ ਨੇ ਤਿੰਨ ਮੈਚ ਜਿੱਤੇ ਜੀ ਫਾਈਨਲ ਤੱਕ ਪਹੁੰਚਣ ਲਈ।
ਠੀਕ ਹੈ ਜੀ।
ਤੇ ਬਰਗਾੜੀ ਨੂੰ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸੱਤ ਅਠਾਰਾਂ ਦੇ ਨਾਲ ਹਰਾਇਆ।
ਠੀਕ ਹੈ ਜੀ, ਸੱਤ ਅਠਾਰਾਂ ਦੇ ਨਾਲ ਫਿਰ ਤਾਂ ਵਨ ਸਾਈਡ ਹੀ ਹੋ ਗਿਆ।
ਹਾਂਜੀ, ਸਰਕਲ ਸਟਾਈਲ ਵਨ ਸਾਈਡ ਮੈਚ ਸੀਗਾ।
ਠੀਕ ਹੈ ਜੀ।
ਤੇ ਲਵਪ੍ਰੀਤ ਆ ਬੱਚਾ, ਓਂਕਾਰ ਤੇ ਆ ਯੁਵਰਾਜ ਖਾਨ, ਇਹਨਾਂ ਨੇ ਬਹੁਤ ਸੋਹਣਾ ਜਿਹੜਾ ਪ੍ਰਦਰਸ਼ਨ ਕੀਤਾ।
ਹਾਂਜੀ ਹਾਂਜੀ,
ਇਹਨਾਂ ਦੀ ਬਦੌਲਤ ਜਿਹੜੀ ਆ ਟੀਮ ਜਿੱਤੀ ਹੈ।
ਠੀਕ ਹੈ ਜੀ। ਲੈ ਵੀ ਲਵਪ੍ਰੀਤ, ਯੁਵਰਾਜ ਖਾਨ ਤੇ ਓਮਕਾਰ, ਇਹ ਆ ਜੀ ਬੱਚੇ ਆਪਣੇ ਜਿਨ੍ਹਾਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਓਮਕਾਰ
ਤੇ ਕੈਪਟਨ ਸਾਹਿਬ ਸਾਡੇ ਆਓ ਜੀ, ਸਰਕਲ ਸਟਾਈਲ ਕਬੱਡੀ ਦੇ ਕੈਪਟਨ ਲਵਪ੍ਰੀਤ।
ਸਰਕਲ ਸਟਾਈਲ ਕਬੱਡੀ ਦੇ
ਕੈਪਟਨ ਸਾਹਿਬ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਟੀਮ ਤੁਹਾਡੀ ਜਿੱਤੀ ਆ ਤੇ ਕੀ ਕਹਿਣਾ ਚਾਹੁੰਦੇ ਆ, ਪਹਿਲਾ ਮੈਚ ਤੁਹਾਡਾ ਕਿਹੜੀ ਟੀਮ ਦੇ ਨਾਲ ਹੋਇਆ?
ਆਲਰਾਊਂਡਰ।
ਮੱਲੇ ਨਾਲ ਜੀ ਸਾਡਾ ਪਹਿਲਾ ਮੁਕਾਬਲਾ ਹੋਇਆ ਜੀ।
ਠੀਕ ਆ।
ਜੀ ਬਹੁਤ ਜ਼ੋਰ ਲੱਗਾ ਜੀ ਅਤੇ ਵਧੀਆ ਜਿੱਤੇ ਜੀ ਅਸੀਂ।
ਹਾਂਜੀ।
ਦੂਜਾ ਰਮਾਣੇ ਨਾਲ,
ਠੀਕ ਆ।
ਦੂਜਾ ਮੈਚ ਜੀ ਰਮਾਣੇ ਨਾਲ ਸੀਗਾ ਜੀ ਅਤੇ ਵਧੀਆ ਉਦੋਂ ਜੀ ਵੀ ਖੇਡੇ ਜੀ, ਜ਼ੋਰ ਲੱਗਾ ਜੀ, ਵਧੀਆ ਜਿੱਤੇ।
ਠੀਕ ਆ ਜੀ। ਜਦੋਂ ਤੁਹਾਡਾ ਰਮਾਣਿਆਂ ਨਾਲ ਮੈਚ ਹੋਇਆ ਤੇ ਪੁਆਇੰਟਾਂ ਦਾ ਕਿੰਨਾ ਕੁ ਦਾ ਫਰਕ ਸੀ ਹਾਰ ਜਿੱਤ?
ਪੰਜ ਪੰਦਰਾਂ
ਉਹਨਾਂ ਦੇ ਜੀ ਪੰਜ ਸੀਗੇ, ਸਾਡੇ ਜੀ ਅਠਾਰਾਂ ਸੀਗੇ ਜੀ, ਅਠਾਰਾਂ ਜੀ।
ਠੀਕ ਆ। ਤੇ ਉਦੋਂ ਬਾਅਦ ਦੇ ਵਿੱਚ ਤੁਹਾਡਾ ਮੈਚ ਫਿਰ ਬਰਗਾੜੀ ਨਾਲ ਆਇਆ?
ਹਾਂਜੀ।
ਫਾਈਨਲ।
ਸਾਡੇ ਹਾਂਜੀ।
ਬਰਗਾੜੀ ਨਾਲ ਤੁਹਾਡਾ ਫਾਈਨਲ ਹੋਇਆ। ਤੇ ਫਿਰ ਕੀ ਦਿਮਾਗ ਦੇ ਵਿੱਚ ਸੀ ਜਦੋਂ ਫਾਈਨਲ ਮੈਚ ਤੁਸੀਂ ਖੇਡਣ ਆਏ, ਵੀ ਰਣਨੀਤੀ ਕੀ ਬਣਾਈ ਹੋਈ ਸੀ, ਵੀ ਕਿਵੇਂ ਆ ਜਿੱਤਣਾ ਦਾ, ਜਿੱਤਣ ਦੇ ਬਾਰੇ ਕੀ ਤੁਹਾਡੇ ਮਨ ਦੇ ਵਿੱਚ ਚੱਲ ਰਿਹਾ ਸੀ?
ਮਨ ਦੇ ਵਿੱਚ ਜੀ ਐਂ ਸੀਗਾ ਜੀ, ਬਾਬਾ ਸੁੱਖ ਰੱਖੇ ਜੀ, ਜਿੱਤ ਗਏ ਜੀ।
ਠੀਕ ਆ।
ਪੂਰਾ ਜ਼ੋਰ ਲਾਇਆ ਜੀ, ਉਹ ਤਾਂ ਰੱਬ ਰਾਖੀ, ਵਧੀਆ ਜਿੱਤ ਕੇ ਆਏ ਜੀ।
ਠੀਕ। ਓਮਕਾਰ ਜੀ ਵੀ ਆਪਣੇ ਨਾਲ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਫਿਰ ਅੱਜ ਗੇਮ ਦੇ ਵਿੱਚ ਕਿੱਦਾਂ ਦਾ ਪ੍ਰਦਰਸ਼ਨ ਰਿਹਾ ਓਮਕਾਰ?
ਜੀ ਬਹੁਤ ਵਧੀਆ ਖੇਡੇ ਜੀ, ਬਹੁਤ ਵਧੀਆ ਰਹੀ, ਬਹੁਤ ਟੀਮਾਂ ਹਰਾਈਆਂ ਜੀ।
ਤੇ ਠੀਕ ਹੈ ਜੀ।
ਬਹੁਤ ਜ਼ੋਰ ਲੱਗ ਗਿਆ, ਬਾਬੇ ਦੀ ਕਿਰਪਾ ਨਾਲ ਜਿੱਤ ਗਏ।
ਠੀਕ ਆ, ਬਹੁਤ ਪੂਰੀ ਐ ਗੱਲਬਾਤ ਓਕੇ ਹੋ ਗਈ।
ਹਾਂਜੀ।
ਹਾਂ ਵੀ ਖਾਨ, ਤੁਸੀਂ ਕੀ ਕਹਿਣਾ ਚਾਹੁੰਦੇ ਆ ਫਿਰ ਅੱਜ ਕੀ ਰਣਨੀਤੀ ਬਣਾ ਕੇ ਗਿਆ ਸੀ?
ਬਸ ਸੱਟ ਫੇਟ ਨਾ ਵੱਜੇ, ਵਧੀਆ ਖੇਡੇ ਸਾਰੇ ਜਣੇ ਅਸੀਂ।
ਠੀਕ ਹੈ। ਤੇ ਤੁਹਾਡੇ ਜਿਹੜੇ ਗੁਰੂ ਆ ਮਾ ਤੁਹਾਡੇ ਮਾਸਟਰ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਜੀ ਮੋਹਿਤ ਖਾਨ ਸਾਹਿਬ ਜੀ ਵੀ ਵਧੀਆ
ਸਾਡੇ ਮੋਹਿਤ ਸਰ ਸਾਹਿਬ ਤੇ ਡੀਪੀ ਸਰਾਂ ਨੇ ਸਾਡੀ ਤਿਆਰੀ ਕਰਾਈ ਜੀ ਵਧੀਆ।
ਸਾਡੀ ਤਿਆਰੀ ਕਰਾਈ ਜੀ।
ਠੀਕ
ਜੀ, ਬਹੁਤ ਸਾਡੇ ਨਾਲ ਮੱਥਾ ਮਾਰਿਆ ਜੀ, ਤਾਂ ਕਰਕੇ ਜੀ ਇੱਥੇ ਤੱਕ ਪਹੁੰਚੇ ਹਾਂ ਜੀ।
ਉਹਨਾਂ ਦੀ ਬਦੌਲਤ ਨਾਲ ਜੀ ਅਸੀਂ ਫਾਈਨਲ।
ਸਾਡੇ ਨਾਲ ਸਰਾਂ ਨੇ ਬਹੁਤ ਮੱਥਾ ਮਾਰਿਆ, ਤਾਂ ਕਰਕੇ ਜੀ ਇੱਥੇ ਤੱਕ
ਠੀਕ
ਹਾਂਜੀ।
ਪਹੁੰਚੇ ਹਾਂ ਜੀ।
ਠੀਕ ਆ। ਤੁਹਾਨੂੰ ਜਿਹੜੀਆਂ ਕਬੱਡੀ ਦੀਆਂ ਬਰੀਕੀਆਂ ਦੱਸੀਆਂ, ਕਬੱਡੀ ਦੇ ਦਾਅ ਪੇਚ ਦੱਸੇ, ਪ੍ਰੈਕਟਿਸ ਕਰਵਾਈ ਤੇ ਮਾਸਟਰ ਮੋਹਿਤ ਜੀ ਤੇ ਡੀਪੀ ਸਾਹਿਬ ਦੀ ਬਦੌਲਤ ਤੁਸੀਂ ਫਾਈਨਲ ਜਿੱਤ ਗਏ ਆ।
ਸਰਾਂ ਨੇ ਸਾਡੀ ਬਹੁਤ ਮਦਦ ਕੀਤੀ ਆ। ਹਾਂਜੀ ਹਾਂਜੀ।
ਹੁਣ ਜਿਹੜੀ ਅਗਲੀ ਰਣਨੀਤੀ ਆ ਸਾਡੇ ਮਾਸਟਰ ਜੀ ਨਾਲ ਕਰਦੇ ਆ ਗੱਲਬਾਤ। ਫਿਰ ਅੱਗੇ ਆਪਾਂ ਮਾਸਟਰ ਜੀ
ਅੱਗੇ ਇਹਨਾਂ ਦੇ ਜੀ ਕੈਂਪ ਲੱਗੂਗਾ ਡਿਸਟ੍ਰਿਕਟ ਵਾਸਤੇ।
ਠੀਕ ਹੈ ਜੀ।
ਬੱਚੇ ਵਧੀਆ ਜ਼ੋਨ ਦੀ ਚੁਣ ਕੇ ਟੀਮ ਜਿਹੜੀ ਅੱਗੇ ਜਾਊਗੀ ਡਿਸਟ੍ਰਿਕਟ ਵਾਸਤੇ, ਜਿਹਦੇ ਵਿੱਚ ਜ਼ਿਲ੍ਹੇ ਦੇ ਜ਼ਿਲ੍ਹਾ ਖੇਡਿਆ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਜ਼ੋਨਾਂ ਦੀਆਂ ਟੀਮਾਂ ਆਉਣਗੀਆਂ, ਉਹਦੇ ਵਿੱਚ ਸਾਰੇ ਜ਼ੋਨ ਦੇ ਵਧੀਆ ਖਿਡਾਰੀ ਚੁਣ ਕੇ ਇੱਕ ਕੈਂਪ ਲੱਗੇਗਾ ਇਹਨਾਂ ਦਾ।
ਠੀਕ ਹੈ।
ਅਠਾਈ ਤਰੀਕ ਤੋਂ ਜਿਹੜੇ ਜ਼ਿਲ੍ਹੇ ਦੇ ਮੁਕਾਬਲੇ ਸ਼ੁਰੂ ਹੋਣ ਜਾ ਰਹੇ।
ਲੈ ਵੀ ਬਹੁਤ ਬਹੁਤ ਮੁਬਾਰਕਾਂ ਮੁੰਡਿਓ ਤੁਹਾਨੂੰ, ਤੇ ਵਾਹਿਗੁਰੂ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ, ਤਰੱਕੀਆਂ ਬਖਸ਼ੇ। ਦੋਸਤੋ, ਵੀਡੀਓ ਕਰਿਓ ਵੱਧ ਤੋਂ ਵੱਧ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।